ਦੋਸਤੋ, ਅੱਜ ਦੀ ਕਹਾਣੀ ਹੈ ਰਾਜਾ ਭੋਜ ਦੇ ਨਿਰਮਾਣ ਕਾਰਜ ਦੀ। ਮੱਧ ਪ੍ਰਦੇਸ਼ ਦੇ ਸੰਸਕ੍ਰਿਤ ਗੌਰਵ ਤੇ ਜੋ ਸਮਾਰਕ ਸਾਡੇ ਕੋਲ ਹਨ, ਉਹਨਾਂ 'ਚੋਂ ਜ਼ਿਆਦਾ ਤਾਂ ਰਾਜਾ ਭੋਜ ਦੀ ਹੀ ਦੇਣ ਹੈ। ਚਾਹੇ ਉਹ ਵਿਸ਼ਵ ਪ੍ਰਸਿੱਧ ਭੋਜਪੁਰ ਮੰਦਿਰ ਹੋਵੇ ਜਾਂ ਫਿਰ ਸ਼ਿਵ ਭਗਤਾਂ ਦੀ ਸ਼ਰਧਾ ਦਾ ਕੇਂਦਰ ਉਜੈਨ 'ਚ ਸਥਿਤ ਮਹਾਕਾਲੇਸ਼ਵਰ ਮੰਦਿਰ, ਧਾਰ ਦੀ ਭੋਜਸ਼ਾਲਾ ਹੋਵੇ ਜਾਂ ਫਿਰ ਭੋਪਾਲ ਦਾ ਵਿਸ਼ਾਲ ਤਲਾਅ, ਇਹ ਸਾਰੇ ਰਾਜਾ ਭੋਜ ਦੀ ਹੀ ਦੇਣ ਹੈ। ਰਾਜਾ ਭੋਜ ਨਦੀਆਂ ਨੂੰ ਜੋੜਨ ਦੇ ਕੰਮਾਂ ਲਈ ਵੀ ਪਹਿਚਾਨੇ ਜਾਂਦੇ ਹਨ। ਅੱਜ ਉਹਨਾਂ ਦਾ ਦੁਆਰਾ ਨਿਰਮਾਣ ਕੀਤੀਆਂ ਗਈਆਂ ਤੇ ਜੋੜੀਆਂ ਗਈਆਂ ਨਹਿਰਾਂ ਦੇ ਕਾਰਨ ਹੀ ਨਦੀਆਂ ਦੇ ਪਾਣੀਆਂ ਦਾ ਲਾਭ ਆਮ ਲੋਕ ਨੂੰ ਮਿਲ ਰਿਹਾ ਹੈ। ਭੋਪਾਲ ਸ਼ਹਿਰ ਦਾ ਵੱਡਾ ਤਲਾਅ ਇਸ ਦਾ ਉਦਾਹਰਨ ਹੈ। ਰਾਜਾ ਭੋਜ ਨੇ ਭੋਜਪੁਰ ਵਿੱਚ ਇੱਕ ਵਿਸ਼ਾਲ ਸਰੋਵਰ ਦਾ ਨਿਰਮਾਣ ਕਰਵਾਇਆ ਸੀ, ਜਿਸ ਦਾ ਖੇਤਰਫਲ ਢਾਈ ਸੌ ਵਰਗ ਮੀਲ ਤੋਂ ਵੀ ਜ਼ਿਆਦਾ ਸੀ। ਉਹਨਾਂ ਨੇ ਜਿੱਥੇ ਭੋਜ ਨਗਰੀ ਦੀ ਸਥਾਪਨਾ ਕੀਤੀ, ਉੱਥੇ ਹੀ ਧਾਰ, ਉਜੈਨ ਤੇ ਵਿਦਿਸ਼ਾ ਵਰਗੀ ਪ੍ਰਸਿੱਧ ਨਗਰੀਆਂ ਨੂੰ ਨਵਾਂ ਰੂਪ ਦਿੱਤਾ। ਉਹਨਾਂ ਨੇ ਕੇਦਾਰਨਾਥ, ਰਾਮੇਸ਼ਵਰ, ਸੋਮਨਾਥ, ਮੰਡਹੀਰ ਆਦਿ ਮੰਦਰ ਵੀ ਬਣਵਾਏ। ਰਾਜਾ ਭੋਜ ਨੇ ਸ਼ਿਵ ਮੰਦਰ ਦੇ ਨਾਲ ਹੀ ਸਰਸਵਤੀ ਮੰਦਰਾਂ ਦਾ ਵੀ ਨਿਰਮਾਣ ਕੀਤਾ। ਰਾਜਾ ਭੋਜ ਨੇ ਧਾਰ ਮੰਡਵ ਦੇ ਉਜੈਨ ਵਿੱਚ ਸਰਸਵਤੀ ਕੰਡ ਭਰਨ ਦਾ ਨਾਮ ਜੰਗਲ ਵੀ ਬਣਾਇਆ ਸੀ, ਜਿਸ ਦੀ ਧਾਰ 'ਚ ਸਰਸਵਤੀ ਮੰਦਰ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ। ਧੰਨਵਾਦ।